ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪੈਰਾ ਨੰਬਰ ਪਚਵੰਜਾ, ਇਹਦੇ ਵਿੱਚ ਇਹਨਾਂ ਨੇ ਜਿਹੜਾ ਹੈਲਡ ਕੀਤਾ, ਆਨਰੇਬਲ ਸੁਪਰੀਮ ਕੋਰਟ ਨੇ, ਉਹਨੇ ਕੀਤਾ, the members of the committee have to be elected from the eligible voters who is Amritdhari Sikh, a Sikh, comma, and who is eighteen years of age but not a Patit Sikh and is not an insolvent, mentally retarded or an insane person. ਨਾਲ ਇਹਨੇ ਕੋਆਪਸ਼ਨ ਦਾ ਵੀ ਕਰਤਾ, the co-option is from the members of the community alone. ਹੁਣ ਇਹਨਾਂ ਦਾ ਇਹ ਫਰਜ਼ ਬਣਦਾ ਸੀ, ਜੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਦੇਖਿਆ ਜਾਂਦਾ ਤੇ ਇਹਨਾਂ ਦਾ ਫਰਜ਼ ਬਣਦਾ ਸੀ ਉੱਥੇ ਤੁਰੰਤ ਇਲੈਕਸ਼ਨ ਕਰਾਉਂਦੇ। ਇਹਨਾਂ ਨੇ ਉਹਦਾ ਇਲੈਕਸ਼ਨ ਕਰਾਉਣ ਦਾ ਇੱਕ ਸਾਚਾ ਸੌ- ਸੌਖਾ ਢੰਗ ਲੱਭ ਲਿਆ, ਜਿਹੜਾ ਅਸੀਂ ਵੀ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਆ, ਇਹਦੇ ਵਿੱਚ ਕਿਧਰੇ ਵੀ ਨੋਟੀਫਿਕੇਸ਼ਨ ਦਾ ਕੋਈ ਪ੍ਰੋਵੀਜ਼ਨ ਨਹੀਂ, ਕੋਈ ਆਰਡੀਨੈਂਸ ਜਾਰੀ ਨਹੀਂ ਹੋ ਸਕਦਾ। ਇਹੀ ਉਹ ਕਾਰਨ ਆ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਸਹਿਜਧਾਰੀ ਫੈਡਰੇਸ਼ਨ ਦੀ ਹਾਈ ਕੋਰਟ ਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਟੀਸ਼ਨ ਖਾਰਜ ਹੋ ਗਈ, ਅਸੀਂ ਸੁਪਰੀਮ ਕੋਰਟ 'ਚ ਗਏ ਸੀ। ਮੀਨ ਵਾਈਲ ਪਾਰਲੀਮੈਂਟ ਉਸ ਪਾਰਲੀਮੈਂਟ ਨੇ, ਕਿਉਂਕਿ ਸਾਡਾ ਜਨਰਲ ਹਾਊਸ ਦਾ ਮਤਾ ਸੀ ਤੇ ਪਾਰਲੀਮੈਂਟ ਨੇ ਉਸ ਮਤੇ ਦੀ ਤਰਜ਼ ਦੇ ਉੱਤੇ ਉਹਦੇ ਵਿੱਚ ਲਾਅ ਦੇ ਵਿੱਚ ਇੱਕ ਬਿੱਲ ਬਣਾ ਕੇ ਉਹ ਪੇਸ਼ ਕੀਤਾ, ਜਿਹਦੇ ਨਾਲ ਸੁਪਰੀਮ ਕੋਰਟ ਦੇ ਜਿਹੜੀ ਉਹਨਾਂ ਦੀ ਪਾਈ ਸੀ ਸਹਿਜਧਾਰੀ ਫੈਡਰੇਸ਼ਨ ਦੀ, ਉਹ ਖਾਰਜ ਹੋ ਗਈ, ਕਿਉਂਕਿ ਉਹਨਾਂ ਕੋਲ ਇਨਫਰਕਚੁਅਸ ਹੋ ਗਈ। ਉਹਨੇ ਕਿਹਾ ਜੀ ਹੁਣ ਤੁਹਾਡੇ ਕੋਲ ਕੋਈ ਰਾਈਟ ਨਹੀਂ। ਤੇ ਮੈਂ ਸਮਝਦਾ ਇਹਨਾਂ ਨੇ ਇਲੈਕਸ਼ਨ ਕਰਾਉਣ ਦੀ ਬਜਾਏ ਇੱਕ ਹੋਰ ਸੌਖਾ ਤਰੀਕਾ ਲੱਭ ਲਿਆ। ਇਹਨੇ ਇੱਕ ਇਹ ਨੋਟੀਫਿਕੇਸ਼ਨ ਕੀਤੀ ਚੌਵੀ ਅਕਤੂਬਰ ਵੀਹ ਸੌ ਬਾਈ ਨੂੰ, ਔਰ ਇਸ ਨੋਟੀਫਿਕੇਸ਼ਨ ਦੇ ਵਿੱਚ ਜਿਹੜਾ ਮੈਂ ਜਿੱਥੇ ਤੱਕ ਇਹਨੂੰ ਦੇਖਦਾ ਵਾਂਚਦਾ, ਇਹਦੇ 'ਚ ਆ ਗਿਆ, ਇਹਨਾਂ ਨੇ ਕੀਤਾ for the existing provision to subsection eight of the following provision shall be substituted, namely. ਇਹ ਇਹਨਾਂ ਨੇ ਇਹਦੇ ਵਿੱਚ ਕੀਤਾ ਜਿਹੜਾ ਸਭ ਤੋਂ provided that all the forty-one members so nominated by the government shall elect their president, senior vice president, junior vice president, general secretary, joint secretary and six members who shall be the members of the executive board of the committee in its first meeting to be convened and presided over by the officer appointed by the government. The ad hoc committee and the executive board shall cease to exist after the formation of a new committee. ਇਹਨੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਆਉਣ ਤੋਂ ਬਾਅਦ ਨੋਟੀਫਿਕੇਸ਼ਨ ਇੱਕ ਜਿਹੜੀ ਆ ਇਹ ਇਹ ਜਾਰੀ ਕਰ ਦਿੱਤੀ, ਜਿਹਦੇ ਵਿੱਚ ਇਹ ਆਰਡੀਨੈਂਸ ਹਰਿਆਣਾ ਆਰਡੀਨੈਂਸ ਨੰਬਰ ਦੋ ਆਫ ਵੀਹ ਸੌ ਬਾਈ। ਇਹ ਜਿਹੜਾ ਇੱਕ ਸਿੱਧਾ ਮੈਂ ਸਮਝਦਾ ਜਿਹੜਾ ਅਸੀਂ ਅੱਜ ਤੱਕ ਕਹਿੰਦੇ ਹੁੰਦੇ ਸੀ ਵੀ ਸਿੱਖਾਂ ਦੇ ਮਸਲੇ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਆ, ਉਹ ਮੇਰਾ ਖਿਆਲ ਆ ਇਹਨਾਂ ਨੇ ਉਹਦੇ ਵਿੱਚ ਸਾਬਤ ਕਰ ਦਿੱਤੀ।
ਇਹ ਕੋਈ ਹੈ ਵਾਇਲੇਸ਼ਨ
ਹੁਣ ਇਹਦੇ ਵਿੱਚ ਇਹਨਾਂ ਨੇ ਗਾਂਹ ਕੀ ਕੀਤਾ? Provided further that if election under section eleven are not held within the period of eighteen months, first notification of ad hoc committee for eighteen months. Second, another provision is there, section eleven are not held within the period of eighteen months, a new ad hoc committee shall be nominated by the government for a further period of eighteen months or till the elections are held, which is earlier. ਹੁਣ ਅਠਾਰਾਂ ਮਹੀਨੇ ਇਹ, ਅਠਾਰਾਂ ਤੋਂ ਬਾਅਦ ਫੇਰ ਅਠਾਰਾਂ। ਤੇ ਮੈਂ ਸਮਝਦਾ ਸੁਪਰੀਮ ਕੋਰਟ ਨੇ ਬਿਲਕੁਲ ਕਲੀਅਰ ਡਾਇਰੈਕਸ਼ਨ ਦਿੱਤੀ ਆ ਕਿ ਇਲੈਕਸ਼ਨ ਕਰਵਾ ਲਈ ਜਾਵੇ, ਇਲੈਕਸ਼ਨ ਕਰਵਾ ਕੇ ਕੋਆਪਸ਼ਨ ਵਗੈਰਾ ਕਰਕੇ ਹਾਊਸ ਜਿਹੜਾ ਆ ਉਹ ਪੂਰਾ ਕਰ ਲਿਆ ਜਾਵੇ।
ਵਾਇਲੇਸ਼ਨ ਹੋਣਾ।
ਸੋ ਮੈਂ ਸਮਝਦਾ ਆ ਵੀ ਇਹ ਜਿਹੜਾ provided further that after the new elected Haryana Gurdwara Management Committee takes over the charge, the ad hoc committee shall hand over the charge to the newly elected committee. ਹੁਣ ਇਹ ਇਹ ਜਿਹੜੀ ਨੋਟੀਫਿਕੇਸ਼ਨ ਆ, ਇਹ ਦੇ ਵਿੱਚ ਜਿਹੜੇ ਇਹਦੀ ਨੋਮੀਨੇਸ਼ਨ ਕੀਤੀ ਆ ਮੈਂਬਰਸ ਦੀ, ਤੇ ਤੁਸੀਂ ਸਾਰੇ ਜਾਣਦੇ ਆ ਹਰਿਆਣੇ ਦੇ ਸਿੱਖਾਂ ਨੇ ਇੱਕ ਟੱਕੋਂ ਨਲਵੀ ਸਾਹਿਬ, ਝੀਂਡਾ ਸਾਹਿਬ, ਈਵਨ ਆਪਣੇ ਚਲੋ ਹੁਣ ਮੈਂ ਦਾਦੂਵਾਲ ਸਾਹਿਬ ਦਾ ਵੀ ਵਿੱਚੇ ਹੀ ਸੀਗੇ, ਉਹ ਸਾਰਿਆਂ ਨੂੰ ਛੱਡ ਕੇ ਇਹ ਜਿਹੜੀ ਐਡਹੌਕ ਕਮੇਟੀ ਬਣਾਈ ਗਈ, ਇਹ ਮੈਂ ਨਹੀਂ ਕਹਿੰਦਾ, ਉਹਨੇ ਕਿਹਾ ਵੀ ਜੀ ਇਹਦੇ ਵਿੱਚ ਬਹੁਤਾਤ ਜਿਹੜੀ ਉਹ ਆਰ ਐਸ ਐਸ ਦੀ ਆ। ਹੁਣ ਕੁਐਸਚਨ ਪੈਦਾ ਹੁੰਦਾ ਕਿ ਪਹਿਲਾਂ ਤਾਂ ਇਲੈਕਸ਼ਨ ਨਹੀਂ ਕਰਾਈ, ਇਹ ਵੀ ਸੁਪਰੀਮ ਕੋਰਟ ਦੇ ਆਰਡਰ ਦੀ ਮੈਂ ਸਮਝਦਾ ਅਵਹੇਲਣਾ ਕੀਤੀ ਆ। ਉਹ ਤੋਂ ਬਾਅਦ ਫਿਰ ਇਹਨੇ ਐਕਟ ਬਣਾ ਦਿੱਤਾ। ਇਹ ਐਕਟ ਮੋਰ ਡੇਂਜਰਸ ਆ, ਜਦੋਂ ਮਰਜ਼ੀ ਇਨ ਫਿਊਚਰ ਮੈਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਪੰਥ ਦੀ ਸਰਮੌਰ ਜਥੇਬੰਦੀ ਆ, ਤੇ ਇਸ ਐਕਟ ਮੁਤਾਬਕ ਫਿਰ ਨੋਟੀਫਿਕੇਸ਼ਨ ਦਾ ਜਿਹੜਾ ਪ੍ਰੋਵੀਜ਼ਨ ਰੱਖਿਆ, ਇੱਕ ਲਕੂਨਾ ਰੱਖ ਦਿੱਤਾ ਕਿ ਜਦੋਂ ਮਰਜ਼ੀ ਉੱਥੇ ਸਿੱਖਾਂ ਦਾ ਜਿਹੜਾ ਆ ਉਹ ਗਲ ਕੱਟਿਆ ਜਾ ਸਕਦਾ। ਸੋ ਇਹ ਤੋਂ ਇਲਾਵਾ ਹੁਣ ਇੱਕ ਸਵਾਲ ਪੈਦਾ ਹੁੰਦਾ, ਜੇ ਐਡਹੌਕ ਕਮੇਟੀ ਨੂੰ ਮਾਨਤਾ ਮਿਲ ਗਈ, ਕਮੇਟੀ ਵੀ ਬਣ ਗਈ, ਸਾਰਾ ਕੁਝ ਹੋ ਗਿਆ, ਤੇ ਮੈਂ ਪੁੱਛਦਾ ਵੀ ਪ੍ਰਬੰਧ ਇੱਦਾਂ ਲਏ ਜਾਂਦੇ ਆ? ਪ੍ਰਬੰਧ ਦਾ ਕਿਹੜਾ ਢੰਗ ਤਰੀਕਾ ਹੁੰਦਾ? ਦੋ ਤਰੀਕੇ ਜਿਹੜੇ ਆ, ਇੱਕ ਤਾਂ ਐਕਟ ਮੁਤਾਬਕ, ਇੱਕ ਹੈਗਾ ਭਾਈਚਾਰਕ। ਤੇ ਦੂਜੇ ਪਾਸੇ ਕਹਿ ਰਹੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਜਿਹੜੀ ਆ ਉਹ ਸਾਡਾ ਵੱਡਾ ਭਰਾ ਆ, ਉਹ ਕਹਿਣ ਨੂੰ ਵੱਡਾ ਭਰਾ ਆ, ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ, ਉੱਥੇ ਜਾ ਕੇ ਕੀਤੀ ਜਾ ਸਕਦੀ ਸੀ ਵੀ ਅਸੀਂ ਐਡਹੌਕ ਕਮੇਟੀ ਬਣ ਗਈ ਆ ਤੇ ਸਾਨੂੰ ਇਹ ਜਿਹੜੇ ਗੁਰਦੁਆਰੇ ਦੇ ਪ੍ਰਬੰਧ ਸੌਂਪੇ ਜਾਣ। ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਜਾ ਸਕਦਾ ਸੀ ਕਿ ਐਡਹੌਕ ਕਮੇਟੀ ਬਣੀ ਆ ਜੀ, ਸਾਨੂੰ ਪ੍ਰਬੰਧ ਦਿੱਤਾ ਜਾਵੇ। ਤੇ ਜਿੱਦਾਂ ਕੱਲ੍ਹ ਉੱਥੇ ਬੁਰਛਾਗਰਦੀ ਕੀਤੀ ਗਈ, ਜਿਸ ਢੰਗ ਦੇ ਨਾਲ ਉੱਥੇ ਉਹ ਪ੍ਰਬੰਧ ਹਥਿਆਉਣ ਦਾ, ਤੇ ਦੂਜਾ ਇੱਕ ਸਾਡੇ ਪਰਸੋਂ ਚੌਥ ਇੱਕ ਚਿੱਠੀ ਸਾਨੂੰ ਆਈ, ਉਹ ਇੱਕ ਮੈਨੇਜਰ ਨੂੰ ਮੰਜੀ ਸਾਹਿਬ ਦੀਵਾਨ ਹਾਲ, ਮੰਜੀ ਸਾਹਿਬ ਦੀਵਾਨ ਹਾਲ ਜਿਹੜਾ ਸਾਡਾ ਸੌਰੀ ਅੰਬਾਲੇ ਦਾ ਗੁਰਦੁਆਰਾ ਆ, ਉਹ ਮੈਨੇਜਰ ਨੂੰ ਕਹਿੰਦੇ ਆ ਵੀ ਤੇਰੀ ਅੱਜ ਤੋਂ ਨਵੀਂ ਫਰੈ ਫਰੈਸ਼ ਅਪੁਆਇੰਟਮੈਂਟ ਕੀਤੀ ਜਾਂਦੀ ਹੈ ਐਜ਼ ਮੈਨੇਜਰ। ਤੇ ਮੈਂ ਪੁੱਛਦਾ ਕਾਨੂੰਨ ਦਾ ਕੋਈ ਹੈਗਾ ਢੰਗ, ਐਕਟ ਨੂੰ ਲਾਗੂ ਕਰਨ ਦਾ ਕੋਈ ਢੰਗ ਤਰੀਕਾ ਹੈਗਾ? ਜਦੋਂ ਪੰਜਾਬ ਹਰਿਆਣਾ ਹਿਮਾਚਲ ਬਣਿਆ ਉਹਦੀ ਜੁਰਿਸਡਿਕਸ਼ਨ ਸੀਗੀ ਨਾ ਭਈ EMPLOYEE ਕਿਹੜੇ ਕਿੱਥੇ ਰਹਿਣੇ, ਕਿੱਦਾਂ ਕਿੱਥੇ ਹੋਣਾ, ਸਾਰਾ ਸਿਸਟਮ ਸੀ। ਤੇ ਇਹ ਫਿਰ ਕੀ ਸਿਸਟਮ ਬਣੂਗਾ ਕਿ ਇਹਦਾ ਇੱਕ ਐਕਟ ਆ, ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਆ, ਤੇ ਉਹ ਜੇ ਹਰਿਆਣੇ ਦਾ ਇਹਨੇ ਬਾਈ ਨੋਟੀਫਿਕੇਸ਼ਨ ਬਣਾ ਵੀ ਦਿੱਤਾ ਐਕਟ ਜਿਹੜਾ ਵੀਹ ਸੌ ਚੌਦਾਂ ਵਾਲਾ, ਤੇ ਕੋਈ ਪ੍ਰੋਸੀਜਰ ਤਾਂ ਫੋਲੋ ਕਰੋਗੇ ਕਿ ਆਪਾਂ ਜੰਗਲ ਦਾ ਰਾਜ ਬਣਾਤਾ? ਇਹ ਮੈਨੂੰ ਬਹੁਤ ਵੱਡਾ ਇਤਰਾਜ਼ ਆ। ਮੈਨੂੰ ਇਹ ਲੱਗਦਾ ਭਈ ਮਹਾਂਤਾਂ ਦੇ ਡੇਰਿਆਂ ਤੇ ਤਾਂ ਮੈਂ ਇੱਦਾਂ ਕਬਜ਼ੇ ਹੁੰਦੇ ਦੇਖੇ ਸੀ, ਸਿੱਖ ਇਤਿਹਾਸਕ ਅਸਥਾਨਾਂ ਤੇ ਇੱਦਾਂ ਕਬਜ਼ੇ ਨਹੀਂ ਹੁੰਦੇ ਹੁੰਦੇ ਤੇ ਨਾ ਇੱਦਾਂ ਕਰਨੇ ਚਾਹੀਦੇ ਸੀ। ਇਹਨੂੰ ਅੱਜ ਦਾ ਜਿਹੜਾ ਸਾਡੀ ਇਹ ਅਨਅਫੀਸ਼ੀਅਲ ਕਹਿ ਲਵਾਂ ਜਿਹੜੀ ਸਾਡੀ ਕਮੇਟੀ ਐਗਜ਼ੈਕਟਿਵ ਦੀ ਤੇ ਮੈਂਬਰ ਸਾਹਿਬਾਨ ਇਹਨੂੰ ਸਟਰੋਂਗਲੀ ਕੰਡੈਮ ਕਰਦੀ ਆ ਔਰ ਹਰਿਆਣੇ ਸਰਕਾਰ ਨੂੰ ਸਿੱਧੇ ਤੌਰ ਤੇ ਤਾੜਨਾ ਵੀ ਕਰਦੀ ਆ ਵੀ ਤੁਹਾਡੇ ਐਸ ਪੀ, ਤੁਹਾਡੇ ਡੀ ਸੀ ਜਾ ਕੇ ਨਾਲ ਸਿੱਖ ਗੁਰਦੁਆਰਿਆਂ ਦੇ ਵਿੱਚ, ਇਹ ਇਹ ਤਾਂ ਮੈਂ ਨਹੀਂ ਕਹਿੰਦਾ, ਸਾਰੇ ਤੁਹਾਡੇ ਵੀਡੀਓ ਜਾਰੀ ਹੋ ਚੁੱਕੀਆਂ ਕੱਲ੍ਹ ਦੀਆਂ। ਤੇ ਕਿਆ ਇਹ ਮਰਿਆਦਾ ਆ ਕੀ ਸਿੱਖ ਗੁਰਦੁਆਰਾ ਜਿਹੜੀ ਐਕਟ ਜਿਹੜਾ ਆਪਣੇ ਹਰਿਆਣਾ ਐਕਟ ਬਣਿਆ ਉਹ ਇਹ ਪ੍ਰਬੰਧ ਕਰਨਗੇ?
ਇਹ ਸਾਡਾ ਵੱਡਾ ਇੱਕ ਸਵਾਲੀਆ ਚਿੰਨ੍ਹ ਆ ਉਹਨਾਂ ਦੇ ਉੱਤੇ, ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਦੂਜੀ ਗੱਲ, ਜੋ ਅੱਜ ਉੱਥੇ ਹੋਇਆ, ਸਾਡਾ ਉੱਥੇ ਇੱਕ ਮਿਸ਼ਨ ਆ, ਉਹ ਮਿਸ਼ਨ ਨੂੰ ਵੀ ਜਿੰਦੇ ਲਾਤੇ, ਜਦ ਕਿ ਉਹ ਜ਼ਮੀਨ ਸਾਡੀ ਆ, ਸਾਡਾ ਇਹਨਾਂ ਨਾਲ ਇਹਨਾਂ ਨਾਲ ਕੋਈ ਇਹਨਾਂ ਦਾ ਸਰੋਕਾਰ ਕੋਈ ਨਹੀਂ। ਉਹਨੂੰ ਵੀ ਕੱਲ੍ਹ ਕੱਟ ਕੱਟ ਕੇ ਕਟਰਾਂ ਦੇ ਨਾਲ ਕਿੱਦਾਂ ਤੁਸੀਂ ਵੀਡੀਓ ਦੇਖੀਆਂ, ਤੇ ਮੈਂ ਸਮਝਦਾ ਇੱਦਾਂ ਤਾਂ ਧਾੜ ਵੀ ਨਹੀਂ ਕਰਦਾ, ਤੇ ਸਿੱਖ ਇੱਦਾਂ ਕਰਨਗੇ ਕਦੇ ਸੋਚਿਆ ਨਹੀਂ ਜਾ ਸਕਦਾ। ਇਹ ਤਾਂ ਮੈਂ ਸਮਝਦਾ ਵੀ ਤਨਖਾਹ ਲਾਉਣ ਦੇ ਆਪਣੇ ਹੋਣੇ ਚਾਹੀਦੀ ਇਹਨਾਂ ਨੂੰ ਸੱਦ ਕੇ ਵੀ ਆਹ ਸਿਸਟਮ ਆਪਾਂ ਬਣਾ ਰਹੇ, ਇਹ ਸਿੱਖੀ ਪਰੰਪਰਾਵਾਂ ਆ, ਸਿੱਖੀ ਅਨੁਕੂਲ ਆ ਇਹ ਗੱਲ। ਸੋ ਇਸ ਕਰਕੇ ਅੱਜ ਫਿਰ ਇਹਨਾਂ ਨੇ ਉੱਥੇ ਹੱਥੋਂ ਪਾਈ ਵੀ ਕੀਤੀ ਔਰ ਦੀਵਾਨ ਹਾਲ ਦੇ ਵਿੱਚ ਮਰਿਆਦਾ ਦਾ ਫਿਰ ਉਲੰਘਣ ਕੀਤਾ। ਤੇ ਉੱਥੇ ਕੁਛ ਜਿਹੜੇ ਸਿੱਖ ਹਰਿਆਣੇ ਦੇ, ਇੱਕ ਸਾਬਕਾ ਵੀ ਮੈਂਬਰ ਸਾਡਾ ਐਸ ਜੀ ਪੀ ਸੀ ਸੀਗਾ, ਉਹ ਅੰਦਰ ਗਏ, ਉਹਨਾਂ ਦੀ ਮਾਰ ਕਟਾਈ ਵੀ ਕੀਤੀ ਆ, ਫੋਟੋ ਦਿਖਾ ਲਈ ਪ੍ਰਤਾਪ, ਸੱਟਾਂ ਵੀ ਲਾਈਆਂ ਤੇ ਉਹਨਾਂ ਨੌ ਬੰਦਿਆਂ ਨੂੰ ਚੱਕ ਕੇ ਕੈਪਚਰ ਵੀ ਕਰਕੇ ਲੈ ਗਏ। ਔਰ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਮਰਿਆਦਾ ਕਿ ਹੁਣ ਕਦੇ ਜੋੜਾ ਪਾ ਕੇ ਜਾਂ ਪੇਟੀ ਪਾ ਕੇ ਪੁਲਿਸ ਅਧਿਕਾਰੀ ਅੰਦਰ ਨਹੀਂ ਜਾਂਦੇ, ਜੁੱਤੀਆਂ ਵੀ ਪਾ ਕੇ ਗਏ ਤੇ ਪੇਟੀਆਂ ਵੀ ਲਾ ਕੇ ਗਏ। ਤੇ ਮੈਂ ਪੁੱਛਦਾ ਫਿਰ ਇਹ ਕਿਹੜਾ ਹਰਿਆਣਾ ਕਮੇਟੀ ਨੂੰ ਸੇਧ ਦੇਣਗੇ ਜਿਹਦੀ ਸ਼ੁਰੂਆਤ ਹੀ ਇਹ ਹੋ ਰਹੀ ਆ, ਜਿਹਦੀ ਸ਼ੁਰੂਆਤ ਹੀ ਸਿੱਖ ਪਰੰਪਰਾਵਾਂ ਦਾ ਘਾਣ ਕਰਕੇ ਸ਼ੁਰੂ ਹੋ ਰਹੀ ਆ, ਤੇ ਸਿੱਖੀ ਦੇ ਫਿਰ ਕਿਹੜੇ ਗੱਲ ਤੇ ਪਹਿਰਾ ਦੇਣਗੇ? ਕੀ ਇਹ ਗੋਲਕਾਂ ਦਾ ਝਗੜਾ? ਅਸੀਂ ਇੱਥੇ ਬੈਠੇ ਆ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਹਿਬ ਬੈਠੇ ਆ, ਕਿਤੇ ਵੀ ਅਪਰੋਚ ਕੀਤਾ ਜਾ ਸਕਦਾ ਸੀਗਾ, ਪਰ ਜਿਸ ਢੰਗ ਦੇ ਨਾਲ ਉਹਨੇ ਕੀਤਾ, ਸਿੱਖਾਂ 'ਚ ਅਨਰੈਸਟਨੈਸ ਆ। ਮੈਂ ਅੱਜ ਪੰਜ ਮੈਂਬਰੀ ਇੱਕ ਕਮੇਟੀ ਬਣਾਤੀ ਆ, ਇਹ ਉੱਥੇ ਜਾਊਗੀ, ਉੱਥੇ ਉਹਨਾਂ ਦੇ ਸਿੱਖਾਂ ਨੂੰ ਆਹ ਦੇਖੋ, ਆਹ ਫੱਟੜ ਆ ਇੱਕ ਬੰਦਾ ਜਿਹੜਾ ਅੱਜ ਦਾ ਉੱਥੇ, ਤੇ ਇਹ ਜਾ ਕੇ ਸਿੱਖਾਂ ਦੇ ਨਾਲ ਉੱਥੇ ਗੱਲ ਕਰਨਗੇ।
ਆਹ ਵੀ ਫੱਟੜ ਕੀਤਾ ਭਾਜੀ।
ਕੈਂਪੁਰੀ ਸਾਹਿਬ ਸਾਡੇ ਵਿੱਚ ਬੈਠੇ ਆ, ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਇੰਸੀ ਇਸ ਇੰਸੀਡੈਂਟ ਦੀ ਆ ਜਿਹੜੇ ਆ ਜੋੜੇ ਪਾ ਕੇ ਜਿਹੜੇ ਗਏ ਆ ਅੰਦਰ, ਜਿਹੜੇ ਫਿਰ ਲਹਾ ਰਹੇ ਆ, ਇਹ ਸਾਰੇ ਤੁਹਾਡੇ ਸਾਹਮਣੇ ਆ।
ਆਹ ਜੋੜਾ ਲੈ ਕੇ ਵੀ ਗਿਆ ਜੀ ਪੁਲਿਸ ਵਾਲਾ। ਆਹ ਜੋੜੇ ਲੈ ਕੇ ਗਿਆ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਐਕਟ ਨੂੰ ਹਾਈਲੀ ਕੰਡੈਮ ਕਰਦੀ ਆ, ਔਰ ਕੰਡੈਮ ਹੀ ਨਹੀਂ ਕਰਦੀ, ਉਹਨਾਂ ਨੂੰ ਇਹ ਵੀ ਕਹਿੰਦੀ ਵੀ ਤੁਸੀਂ ਫਿਰ ਜੇ ਆਹ ਕੰਮ ਜਿਹੜਾ ਵਿਰੋਧੀ ਕਰਦੇ ਹੋ ਤੁਸੀਂ ਕਰਨ ਲੱਗ ਪਏ, ਫਿਰ ਬਾੜ ਹੀ ਖੇਤ ਨੂੰ ਖਾਣ ਲੱਗ ਪਈ, ਫਿਰ ਰੱਖਿਆ ਕੌਣ ਕਰੂਗਾ? ਸੋ ਮੈਂ ਸਮਝਦਾ ਕਿ ਜੇ ਸੁਪਰੀਮ ਕੋਰਟ ਦੀ ਆ ਗਏ ਫੈਸਲਾ ਆ ਗਿਆ ਤੇ ਤੁਰੰਤ ਚੋਣ ਕਰਾ ਦਿੰਦੇ, ਫਿਰ ਨੋਟੀਫਿਕੇਸ਼ਨ, ਨੋਟੀਫਿਕੇਸ਼ਨ ਤੋਂ ਬਾਅਦ ਜਾਬਤੇ ਦੀ ਉਲੰਘਣਾ, ਫਿਰ ਜਿਸ ਢੰਗ ਦੇ ਨਾਲ ਪੁਲਿਸ ਨਾਲ ਜਾ ਰਹੇ, ਅੱਜ ਤਾਂ ਡੇਢ ਸੌ ਬੰਦਾ ਸੀ ਪੁਲਿਸ ਦਾ, ਤੇ ਉੱਥੇ ਉੱਥੇ ਕਿਹੜੀ ਮਰਿਆਦਾ ਦਾ ਉਲੰਘਣਾ? ਪ੍ਰਬੰਧ ਆ, ਪ੍ਰਬੰਧ ਦਿੱਤੇ ਵੀ ਜਾਂਦੇ, ਪ੍ਰਬੰਧ ਲੈਂਦੇ ਵੀ ਜਾਂਦੇ, ਕੋਈ ਢੰਗ ਤਾਂ ਹੈ ਕਿ ਇਹ ਢੰਗ ਆ ਵੀ ਜਿੱਥੇ ਮਰਜ਼ੀ ਜਾ ਕੇ ਆਪਾਂ ਜਿੰਦੇ ਲਾ ਦਈਏ, ਜਿੱਥੇ ਮਰਜ਼ੀ ਜਿੰਦੇ ਤੋੜ ਦਈਏ। ਤੌਰ ਤੇ ਫੈਸਲਾ ਹੋਇਆ ਕਿ ਐਡਹੌਕ ਕਮੇਟੀ ਨੂੰ ਕੋਈ ਰਾਈਟ ਨਹੀਂਗਾ ਉੱਥੇ ਕਬਜ਼ੇ ਲੈਣ ਦਾ। ਪ੍ਰੋਪਰ ਚੈਨਲ ਇਹ ਆਪਣੇ ਇਲੈਕਸ਼ਨ ਕਰਾਉਣ, ਜਿਹੜੇ ਵੀ ਇਲੈਕਸ਼ਨ ਜਿੱਤ ਕੇ ਆ ਜਾਣਗੇ ਉਹ ਫਿਰ ਆਪਣਾ ਚਾਈਂ ਚਾਈਂ ਪ੍ਰਬੰਧ ਆਪਣਾ ਲੈ ਲੈਣ। ਜੇ ਇਹਨਾਂ ਨੇ ਵੀ ਪ੍ਰਬੰਧ ਲੈਣਾ ਸੀ ਤਾਂ ਇਹਨਾਂ ਦਾ ਇੱਕ ਢੰਗ ਤਰੀਕਾ ਅਪਣਾਉਣਾ ਚਾਹੀਦਾ ਸੀ।
ਇਹਨੇ ਗਲਤੀ ਤੇ ਗਲਤੀ ਕੀਤੀ ਆ। ਪਹਿਲਾਂ ਨੋਟੀਫਿਕੇਸ਼ਨ ਕਰ ਦਿੱਤੀ ਦਬਾ ਦਬ, ਐਡਹੌਕ ਕਮੇਟੀ ਬਣਾਤੀ, ਫਿਰ ਲਕੂਨਾ ਵੀ ਜੇ ਅਠਾਰਾਂ ਮਹੀਨਿਆਂ 'ਚ ਨਾ ਹੋਵੇ ਫਿਰ ਫਰਦਰ ਅਠਾਰਾਂ ਮਹੀਨੇ। ਤੇ ਮੈਂ ਸਮਝਦਾ ਇਹ ਸਿੱਖ ਪੰਥ ਦੇ ਵਿੱਚ ਕਦੇ ਵੀ ਪਰੰਪਰਾ ਰਹੀ ਹਰਿਆਣਾ ਗੌਰਮੈਂਟ ਦੀ ਸਿੱਧੀ ਦਖਲਅੰਦਾਜ਼ੀ ਆ।
ਪ੍ਰਧਾਨ ਜੀ, ਕੇਂਦਰੀ ਐਕਟ ਉੱਨੀ ਸੌ ਪੱਚੀ ਦੇ ਵਿੱਚ ਸੋਧ ਨਹੀਂ ਹੋਈ ਅਜੇ ਤੱਕ।
ਤਾਂ ਜੀ, ਪੰਜ ਮੈਂਬਰਾਂ ਦੇ ਇੱਕ ਤਾਂ ਨਾਮ ਦੱਸ ਦਿਓ ਜੀ। ਇੱਕ ਪੰਜ ਮੈਂਬਰਾਂ ਦੇ ਨਾਮ ਦੱਸ ਦਿਓ ਇੱਕ, ਕੀ ਇਸ ਮਾਮਲੇ ਤੇ ਅਦਾਲਤ ਦਾ ਰੁਖ ਕਰੋਗੇ?
ਦੇਖੋ, ਇਹ ਅਸੀਂ ਹੁਣ ਵਕੀਲਾਂ ਨਾਲ ਬੈਠ ਕੇ ਸਲਾਹ ਕਰਾਂਗੇ, ਉਹ ਬੈਠ ਕੇ ਜੋ ਵੀ ਹੋਊਗਾ ਫਰਦਰ ਕੋਰਸ ਆਫ ਐਕਸ਼ਨ ਉਹ ਅਸੀਂ ਕਰਾਂਗੇ। ਇਹ ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ ਸਰਦਾਰ ਗੁਰਚਰਨ ਸਿੰਘ ਗਰੇਵਾਲ ਜਨਰਲ ਸਕੱਤਰ, ਸਰਦਾਰ ਕਰਤਾਰਪੁਰ ਜੀ ਸਾਹਿਬ ਜਰਨੈਲ ਸਿੰਘ ਤੇ ਬਾਬਾ ਸਿੰਘ ਮਾਨਪੁਰਾ, ਇਹ ਪੰਜ ਮੈਂਬਰੀ ਕਮੇਟੀ ਬਣਾਤੀ ਆ ਜਿਹੜੀ ਪਰਸੋਂ ਨੂੰ ਜਾ ਕੇ ਹਰਿਆਣੇ ਦੇ ਸਿੱਖਾਂ ਨਾਲ, ਐ ਸੂਨ ਐ ਪਰਸੋਂ ਦੀ ਕੋਈ ਲਿਮਟ ਨਹੀਂ, ਜੇ ਕੱਲ੍ਹ ਨੂੰ ਵੀ ਜਾ ਸਕਦੇ ਕੱਲ੍ਹ ਨੂੰ ਵੀ ਚੱਲ ਜਾਣ, ਤੇ ਜਾ ਕੇ ਬੈਠ ਕੇ ਉਹਨਾਂ ਸਿੱਖਾਂ ਦੇ ਨਾਲ ਜਿਨ੍ਹਾਂ ਨਾਲ ਉੱਥੇ ਜਾ ਕੇ ਕੁੱਟਮਾਰ ਹੋਈ ਆ, ਜਿਨ੍ਹਾਂ ਨੂੰ ਅੰਦਰ ਫੜਿਆ ਗਿਆ, ਉਹਨਾਂ ਸਾਰਿਆਂ ਨਾਲ ਬੈਠ ਕੇ ਜਾ ਕੇ ਗੱਲ ਕਰਨਗੇ। ਫਿਰ ਫਰਦਰ ਜੋ ਉੱਥੋਂ ਦੀ ਸੰਗਤ ਫੈਸਲਾ ਕਰੂਗੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਕਹਿਣ ਨੂੰ ਨਹੀਂ, ਤੇ ਜੇ ਕਹਿ ਕਹਿ ਕੇ ਆਪ ਹੀ ਆਪਾਂ ਤੇ ਦੂਜੇ ਪਾਸੇ ਕਿਹਾ ਵੀ ਨਹੀਂ ਮੰਨਣਾ, ਤੇ ਇਹ ਮੈਂ ਸਮਝਦਾ ਬਹੁਤ ਵੱਡੀ ਉਹਨਾਂ ਦੀ ਕੁਤਾਹੀ ਆ। ਔਰ ਉਹ ਜਿਹੜੇ ਸੁਹਿਰਦ ਮੈਂਬਰ ਉੱਥੇ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਤੇ ਹੋਰ ਕਰਦੇ ਆ, ਤੇ ਧਮੀਜਾ ਸਾਹਿਬ ਜਾ ਕੇ, ਇਹ ਮੈਂ ਸਮਝਦਾ ਬਹੁਤ ਵੱਡੀ ਇੱਕ ਅਵਗਿਆ ਸਿੱਖ ਪਰੰਪਰਾਵਾਂ ਦੀ ਆ ਜਿਹੜੀ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ।
ਪ੍ਰਧਾਨ ਜੀ, ਉੱਨੀ ਸੌ ਪੱਚੀ ਐਕਟ ਦੇ ਵਿੱਚ ਸੋਧ ਹੋਈ ਨਹੀਂ, ਹਰਿਆਣਾ ਕਮੇਟੀ ਵੱਖਰੀ ਬਣਾ ਦਿੱਤੀ, ਸਿੱਧੇ ਤੌਰ ਦੇ ਉੱਤੇ ਕੇਂਦਰੀ ਐਕਟ ਦੇ ਵਿੱਚ ਦਖਲ ਦਿੱਤੀ ਜਾ ਰਹੀ ਹੈ। ਰਾਸ਼ਟਰਪਤੀ ਤੱਕ ਵੀ ਆਪਾਂ ਪਹੁੰਚ ਕਰ ਸਕਦੇ ਹਾਂ ਕਿ ਸਿੱਖਾਂ ਨੂੰ ਵੰਡੀਆਂ ਪਾਈਆਂ ਜਾ ਰਹੀਆਂ।
ਦੇਖੋ
ਮਹੰਤਾਂ ਤੋਂ ਸਿੱਖਾਂ ਨੇ ਹਮੇਸ਼ਾ ਕਬਜ਼ੇ ਲਏ ਨੇ, ਹੁਣ ਸਿੱਖਾਂ ਦੇ ਹੱਥੋਂ ਮਹੰਤਾਂ ਦੇ ਕਬਜ਼ੇ ਜਾਣਗੇ।
ਦੇਖੋ ਬੇਨਤੀ ਇਹ ਆ ਭਈ ਇਸੇ ਗੱਲ ਦਾ ਸਾਡਾ ਝਗੜਾ ਸੀ, ਇਸੇ ਗੱਲ ਤੇ ਅਸੀਂ ਬਹਿਸ ਉੱਥੇ ਜਿਹੜੀ ਸਾਡੀ ਸੁਪਰੀਮ ਕੋਰਟ 'ਚ ਹੋਈ ਆ, ਉਹ ਇਸੇ ਗੱਲ ਤੇ ਹੋਈ ਸੀ ਕਿ ਇਹ ਸੈਂਟਰਲ ਐਕਟ ਕਰਕੇ ਇਹ ਇਹਨੂੰ ਪਾਰਲੀਮੈਂਟ ਨੇ ਰਨ ਕਰਨਾ। ਹਾਲੇ ਵੀ ਸਰਕਾਰ ਕੋਲ ਆਪਸ਼ਨ ਹੈਗੀ ਆ, ਜੇ ਸਰਕਾਰ ਸੁਹਿਰਦ ਹੋਵੇ, ਸਰ ਸਿੱਖਾਂ ਦੇ ਵਿੱਚ ਵੰਡੀਆਂ ਨਾ ਪਾਉਣੀਆਂ ਚਾਹੁੰਦੀਆਂ ਹੋਵੇ, ਤੇ ਹਾਲੇ ਵੀ ਐਕਟ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਉਵੇਂ ਹੀ ਖੜਾ। ਜੇ ਇਹ ਆ ਵੀ ਗਈ ਆ ਜੱਜਮੈਂਟ ਜਾਂ ਉਹ ਨੋਟੀਫਿਕੇਸ਼ਨ ਵੀਹ ਸੌ ਚੌਦਾਂ ਦੀ ਉਹਨੇ ਜਸਟੀਫਾਈਡ ਕੀਤੀ ਆ, ਤੇ ਸੈਂਟਰਲ ਐਕਟ ਵੱਖਰਾ ਹੁੰਦਾ, ਲੈਜਿਸਲੇਟਿਵ ਦੇ ਸਟੇਟ ਦੇ ਸਬਜੈਕਟ ਵੱਖਰੇ ਹੁੰਦੇ ਆ, ਤੇ ਹਾਲੇ ਵੀ ਹੱਲ ਕੱਢ ਸਕਦੇ ਆ। ਪਰ ਜਿਹੜੇ ਭਾਵਨਾ ਹੀ ਨਾ ਠੀਕ ਹੋਵੇ, ਤੇ ਮੈਂ ਸਮਝਦਾ ਪਈ ਜੇ ਇਸ ਤਰਜ਼ ਦੇ ਉੱਤੇ ਇਹਨਾਂ ਨੇ ਬਹਿਸ ਕੀਤੀ, ਹਰਿਆਣਾ ਵੀ ਰਲ ਗਿਆ, ਉਹ ਤਾਂ ਰਲਣਾ ਹੀ ਸੀ, ਤੇ ਸੈਂਟਰਲ ਵਾਲੇ ਦਮਵੇਂ ਢੰਗ ਨਾਲ ਰਲ ਗਏ, ਪੰਜਾਬ ਵਾਲੇ ਨਾਲ ਰਲ ਗਏ, ਤੇ ਫਿਰ ਜਿਹੜੇ ਮਤਲਬ ਆਪਾਂ ਫੈਸਲਾ ਹੀ ਕਰ ਲਈਏ ਵੀ ਹੁਣ ਆਪਾਂ ਇੱਕ ਪਾਸੇ ਗੱਲ ਲਾ ਦੇਣੀ ਆ, ਤੇ ਸਾਡਾ ਤਾਂ ਅੱਜ ਵੀ ਆ ਵੀ ਪਾਰਲੀਮੈਂਟ ਜਿਹੜੀ ਆ ਉਹਦੀ ਜੁਰਿਸਡਿਕਸ਼ਨ ਆ ਕਾਨੂੰਨ ਬਣਾਉਣ ਦੀ, ਸੁਪਰੀਮ ਕੋਰਟ ਜਿਹੜੀ ਆ, ਹਾਈ ਕੋਰਟਸ ਜਿਹੜੀਆਂ ਇੰਡੀਪੈਂਡੈਂਟ ਆ, ਉਹਨਾਂ ਨੇ ਇਹਨਾਂ ਨੂੰ ਬਚਣਾ ਹੁੰਦਾ, ਪਰ ਜੁਰਿਸਡਿਕਸ਼ਨ ਹਰ ਇੱਕ ਦੀ ਵੱਖਰੀ ਆ। ਜੇ ਇਦਾਂ ਹੀ ਸਾਰਾ ਸਿਸਟਮ ਚੱਲਦਾ ਰਿਹਾ, ਇਸ ਕਰਕੇ ਅਸੀਂ ਇਸ ਤਰਜ਼ ਤੇ ਕੀਤਾ ਸੀ ਤੇ ਅੱਜ ਵੀ ਅਸੀਂ ਕਹਿੰਦੇ ਆ ਵੀ ਇਹ ਸੈਂਟਰਲ ਐਕਟ ਦੀ ਬਹੁਤ ਵੱਡੀ ਇੱਕ ਜਿਹੜੀ ਆ ਵਾਇਲੇਸ਼ਨ ਹੈ।
ਸ਼੍ਰੋਮਣੀ ਕਮੇਟੀ ਪਾਰਲੀਮੈਂਟ ਮੈਂਬਰਾਂ ਨੂੰ ਚਿੱਠੀਆਂ ਪਾਏਗੀ ਕਿ ਇਸ ਐਕਟ ਨੂੰ ਜਿਹੜਾ ਨਾ ਤੋੜਿਆ ਜਾਵੇ, ਰੋਕ ਕੇ ਅੱਗੇ ਰੱਖਿਆ ਜਾਵੇ, ਕਿਉਂਕਿ ਪਾਰਲੀਮੈਂਟ ਜਿਹੜੀ ਆ ਸੁਪਰੀਮ ਹੁੰਦੀ ਆ, ਉਸ ਤੋਂ ਬਾਅਦ ਰਾਸ਼ਟਰਪਤੀ।
ਅਸੀਂ
ਸਾਡੇ ਕੋਲ ਤਾਂ ਜੇ ਬਹੁਤ ਕੁਝ ਹੈਗਾ, ਤੁਸੀਂ ਤਾਂ ਪ੍ਰਧਾਨ ਜੀ ਹਥਿਆਰ ਛੱਡਣ ਦੇ ਜੋ ਚੋਣ
ਦੇਖੋ, ਨਹੀਂ ਅਸੀਂ ਅਸੀਂ
ਨਹੀਂ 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 ਨਹੀਂ
ਕਰਾ ਲਵੇ ਅਗਲਾ।
ਦੇਖੋ, ਮੇਰੀ ਬੇਨਤੀ ਸੁਣੋ, ਅਸੀਂ ਕੋਈ ਹਥਿਆਰ ਨਹੀਂ ਸਿੱਟੇ।
ਨਹੀਂ ਨਹੀਂ ਨਹੀਂ।
ਆਹ ਦਸ ਪੰਦਰਾਂ ਦਿਨ ਪਹਿਲਾਂ ਸਾਡੀ ਜਿਹੜੀ ਰਿਵਿਊ ਪਟੀਸ਼ਨ ਖਾਰਜ ਹੋਈ ਆ, ਕੁਰੀਟਿਵ ਇੱਕ ਹੋਰ ਹੁੰਦੀ ਆ ਲੀਗਲੀ ਸਬਜੈਕਟ, ਉਹ ਮੈਨੂੰ ਹੁਣ ਉਹਦਾ ਚੇਤੇ ਨਹੀਂ, ਉਹ ਵੀ ਸਾਡੇ ਕੋਲ ਇੱਕ ਆਪਸ਼ਨ ਹਾਲੇ ਹੈਗੀ ਆ। ਪਰ ਸਾਡਾ ਤਾਂ ਰੋਣਾ ਹੀ ਇਹ ਆ ਵੀ ਜਦੋਂ ਅਸੀਂ ਰਿਵਿਊ ਪਟੀਸ਼ਨ ਵੀ ਪਾਈ, ਉਹ ਸਾਡੀ ਸੁਣਵਾਈ ਨਹੀਂ ਹੋਈ। ਤੇ ਇਸ ਕਰਕੇ ਸਾਨੂੰ, ਕਿਉਂਕਿ ਆਹ ਜਿਹੜਾ ਮੌਜੂਦਾ ਮਸਲਾ ਉੱਠਿਆ, ਇਹ ਤਾਂ ਅਸੀਂ ਲੱਗੇ ਹੋਏ ਆ ਸਾਰੇ ਇਸ ਕੰਮ ਦੇ ਵਿੱਚ, ਅਸੀਂ ਆਲਰੇਡੀ ਪਏ ਹੋਏ ਆ, ਵਕੀਲ ਵੀ ਸਾਡੇ ਕਰ ਰਹੇ ਕੰਮ, ਪਰ ਆਹ ਜਿਹੜਾ ਕਬਜ਼ੇ ਲੈਣ ਦਾ ਸਿਸਟਮ ਇਹਨਾਂ ਨੇ ਅਪਣਾਇਆ, ਇਹ ਹਾਈਲੀ ਕੰਡੈਮਨੇਬਲ ਹੈ।
ਪ੍ਰਧਾਨ ਜੀ, ਗੁਰਦੁਆਰਿਆਂ ਤੇ ਕਬਜ਼ੇ ਦਾ ਮਾਮਲਾ ਵਾ ਔਰ ਨਾਲ ਹੀ ਮਰਯਾਦਾ ਦੇ ਉਲੰਘਣ ਦਾ ਮਾਮਲਾ ਵਾ, ਕਿ ਇਹ ਮਾਮਲਾ ਸ਼੍ਰੋਮਣੀ ਕਮੇਟੀ ਜਥੇਦਾਰ ਸਾਹਿਬ ਦੇ ਅਕਾਲ ਤਖਤ ਸਾਹਿਬ ਤੱਕ
ਪ੍ਰਧਾਨ ਜੀ, ਇੱਕ ਚੋ
ਅਸੀਂ ਦੇਖੋ, ਉਹ ਜਿਹੜੇ ਹਰਿਆਣੇ ਦੇ ਸਿੱਖ ਆ, ਉਹ ਹੁਣ ਉੱਥੇ ਪਹੁੰਚ ਕਰਨਗੇ, ਅਸੀਂ ਵੀ ਇਹ 'ਤੇ ਬਾਤ ਕਰ ਰਹੇ ਹਾਂ।
ਪਹੁੰਚ ਗਿਆ?
ਆਹ ਵੀਡੀਓ ਮੰਗਾਈਆਂ ਅਸੀਂ ਤੇ ਆਹ ਜਿਹੜੀ ਕਮੇਟੀ ਬਣਾਤੀ ਆ ਹੁਣ ਪੰਜ ਮੈਂਬਰੀ, ਇਹ ਸਾਰੀ ਲਿਆ ਕੇ ਰਿਪੋਰਟ ਦਊਗੀ ਵੀ ਕੀ ਕੀ ਉਲੰਘਣਾ ਹੋਈ, ਕਿਹੜਾ ਬੂਟ ਪਾ ਕੇ ਗਿਆ, ਕੀ ਕੁਛ ਕੁਛ ਸਿਸਟਮ ਉੱਥੇ ਕੀਤਾ ਤੇ ਕਿਵੇਂ ਕਟਰ ਚੱਲਦੇ ਆ ਮਹਾਰਾਜ ਦੇ ਪ੍ਰਕਾਸ਼ਮਾਨ ਹੋਣ ਦੇ ਬਾਵਜੂਦ। ਜੇ ਆਪਾਂ ਨੇ ਕੋਈ ਸਿਸਟਮ ਹੁੰਦਾ, ਜਿਹੜੇ ਮਹਾਰਾਜ ਸੁਖਾਸਣ ਹੋ ਜਾਂਦੇ, ਉਹ ਵੇਲੇ ਆਪਾਂ ਕਰਦੇ ਹਾਂ ਸਿਸਟਮ, ਤੇ ਜਾਂ ਕੋਈ ਪਰਦਾ ਲਾ ਕੇ ਕਰਦੇ ਹਾਂ, ਤੇ ਸਰੇਆਮ ਇਹ ਦਿਨ ਦਿਹਾੜੇ ਉੱਥੇ ਸਾਰਾ ਕੁਝ ਚਲਾਇਆ ਜਾ ਰਿਹਾ ਤੇ ਸਾਰੇ ਕੁਝ ਕੀਤਾ ਜਾ ਰਿਹਾ। ਤੇ ਇਹ ਮੈਂ ਸਮਝਦਾ ਬਹੁਤ ਵੱਡਾ ਇੱਕ ਜੰਗਲ ਦਾ ਰਾਜ ਆ, ਉਹਨੇ ਸ਼ੋਅ ਕੀਤਾ ਵੀ ਸ਼ਾਇਦ।
ਪ੍ਰਧਾਨ ਜੀ, ਸਤਾਸੀ ਚੋਂ ਪਚਾਸੀ ਚ ਗੁਰਦੁਆਰੇ ਕਰਾਣੇ ਹੋਣ ਤੇ ਤਦ ਵੀ ਪਾਰਲੀਮੈਂਟ ਦੀ ਲੋੜ ਪੈਂਦੀ ਹੈ ਸਾਨੂੰ। ਇਹ ਸਿੱਧੇ ਤੌਰ ਦੇ ਉੱਤੇ ਤੁਹਾਡੇ ਪਚਾਸੀ ਦੇ ਗੁਰਦੁਆਰੇ, ਸਤਾਸੀ ਦੇ ਗੁਰਦੁਆਰੇ ਇੱਕ ਬਗਾਨੇ ਹੱਥਾਂ 'ਚ ਕੇਂਦਰ ਦੇਣ ਦੇ ਹੀ ਆ, ਜਦ ਕਿ ਜਦ ਕਿ ਕੋਈ ਵੀ ਜਿਹੜਾ ਅਮੈਂਡਮੈਂਟ ਕਰਾਣੀ ਹੋਵੇ
ਅਸੀਂ
ਅੱਗੇ ਕਰ ਦੋ ਮਾਈਕ, ਅੱਗੇ ਡਿੱਗ ਨਾ ਜਾਣ।
ਪਚਾ ਕੋਈ ਉੱਨੀ ਸੌ ਪੱਚੀ ਦੇ ਐਕਟ ਦੇ ਵਿੱਚ, ਜਿੰਨਾ ਚਿਰ ਹਾਊਸ ਨਹੀਂ ਲਿਖ ਕੇ ਦਿੰਦਾ, ਓਨਾ ਚਿਰ ਅਮੈਂਡਮੈਂਟ ਨਹੀਂ ਹੁੰਦੀ।
ਅੱਗੇ ਕਰ ਦੋ, ਮਾਈਕ ਡਿੱਗ ਜਾਣੇ ਸਾਰੇ।
ਕਿਸੇ ਦਾ ਰੌਲਾ।
ਉਹ ਵੀ ਅੱਗੇ ਕਰ ਦੋ।
ਅਸੀਂ ਅਸੀਂ ਸਵਾ ਦਫਾ ਸਤਾਸੀ ਦੇ ਬੱਤੀ ਗੁਰਦੁਆਰੇ ਉਹ ਨੋਟੀਫਿਕੇਸ਼ਨ ਲਈ ਕਿੰਨਾ ਚਿਰ ਗੁਰਨਾਮ ਸਿੰਘ, ਚਾਰ ਸਾਲ ਹੋ ਗਏ,
ਦੋ ਹਜ਼ਾਰ ਬਾਰਾਂ ਦਾ ਕਰਕੇ ਨੌਵਾਂ ਸਾਲ ਚੱਲਦਾ, ਦੋ ਹਜ਼ਾਰ ਬਾਰਾਂ ਤੋਂ।
ਬਾਰਾਂ ਤੋਂ ਲਗਾਤਾਰ ਕਰ ਰਹੇ ਹਾਂ, ਉਹਦੀ ਨੋਟੀਫਿਕੇਸ਼ਨ ਹੀ ਨਹੀਂ ਕਰ ਰਹੇ, ਕਿਉਂਕਿ ਸਾਡਾ ਪ੍ਰੋਵੀਜ਼ਨ ਹੈ ਸਿੱਖ ਗੁਰਦੁਆਰਾ ਐਕਟ ਦਾ ਕਿ ਜਿਹੜੇ ਇਨਕਮ ਪੰਜ ਲੱਖ ਤੋਂ ਵੱਧ ਜਾਏ ਤੇ ਫਿਰ ਉਹ
ਉੱਥੇ ਪ੍ਰਧਾਨ ਸਾਹਿਬ ਗ੍ਰਹਿ ਵਿਭਾਗ ਦਾ ਨੁਮਾਇੰਦੇ ਆ ਕੇ ਚੈੱਕ ਵੀ ਕਰ ਗਏ ਆ।
ਉਹਦੀ ਉਹਦਾ ਸਾਰਾ ਕੁਝ ਪ੍ਰੋਸੀਜਰ ਹੋ ਚੁੱਕਾ ਜੀ, ਸਿਰਫ ਨੋਟੀਫਿਕੇਸ਼ਨ ਹੋਣੀ ਆ ਤੇ ਉਹ ਨੋਟੀਫਿਕੇਸ਼ਨ ਕਰਨ ਨੂੰ ਤਿਆਰ ਨਹੀਂ। ਇਹਦੇ ਪਿੱਛੇ ਕੀ ਭਾਵਨਾ ਆ, ਤੁਸੀਂ ਮੇਰੇ ਤੋਂ ਵੱਧ ਜਾਣਦੇ ਆ, ਕਿਉਂਕਿ ਤੁਹਾਡਾ ਤਾਂ ਰੋਜ਼ ਪ੍ਰੈਸ ਦਾ ਮੀਡੀਆ ਦਾ ਕੰਮ ਹੀ ਇਹ ਆ।
ਪ੍ਰਧਾਨ ਜੀ, ਇਹ ਪੰਜ ਮੈਂਬਰੀ ਕਦੋਂ ਕੁ ਤੱਕ ਰਿਪੋਰਟ ਦੇਵੇਗੀ ਜੀ?
ਇਹ ਦੇਖੋ, ਇਹ ਭਾਵੇਂ ਮੇਰੇ ਤੋਂ ਅੱਜ ਹੀ ਜਾਣ, ਇਹ ਜਾ ਕੇ ਐਜ਼ ਸੂਨ ਐਜ਼ ਪੋਸੀਬਲ ਦੋ ਤਿੰਨਾਂ ਦਿਨਾਂ 'ਚ ਕਰਨਗੇ, ਕਿਉਂਕਿ ਸੈਂਸਿਟਿਵ ਮਸਲਾ ਆ, ਦੋ ਤਿੰਨਾਂ 'ਚ ਆਪਣੀ ਰਿਪੋਰਟ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।